ਜਲੰਧਰ ਦੇ ਸਿਵਲ ਹਸਪਤਾਲ 'ਚ ਹੋਈਆਂ ਤਿੰਨ ਮੌਤਾਂ ਦੀ ਮਿਸਟਰੀ ਦੇ ਪਿੱਛੇ ਦੀ ਅਸਲ ਸੱਚਾਈ ਹਰ ਕੋਈ ਜਾਣਨਾ ਚਾਹੁੰਦਾ ਹੈ, ਕਿਉਂਕਿ ਪਰਿਵਾਰ ਇਹਨਾਂ ਮੌਤਾਂ ਦੇ ਲਈ ਪ੍ਰਸ਼ਾਸਨਿਕ ਨਲਾਇਕੀ ਨੂੰ ਜ਼ਿੰਮੇਵਾਰ ਦੱਸ ਰਹੇ ਸੀ ਤੇ ਪ੍ਰਸ਼ਾਸਨ ਤੇ ਸਰਕਾਰ ਇਹਨਾਂ ਲੋਕਾਂ ਦੀਆਂ ਤਕਲੀਫਾਂ, ਇਹਨਾਂ ਦੀਆਂ ਬਿਮਾਰੀਆਂ ਦੇ ਸਿਰ ਇਹਨਾਂ ਦੀ ਮੌਤ ਦਾ ਠੀਕਰਾ ਬੰਨ੍ਹ ਰਹੇ ਸੀ। ਪਰ ਮਾਮਲੇ ਦੀ ਜਾਂਚ ਲਈ ਬਣਾਈ ਗਈ ਕਮੇਟੀ ਦੀ ਸ਼ੁਰੂਆਤੀ ਰਿਪੋਰਟ 'ਚ ਜੋ ਖੁਲਾਸਾ ਹੋਇਆ ਹੈ, ਉਹ ਪ੍ਰਸ਼ਾਸਨ ਤੇ ਸਰਕਾਰ ਨੂੰ ਜ਼ਰੂਰ ਕਟਹਿਰੇ 'ਚ ਖੜਾ ਕਰ ਰਿਹਾ ਹੈ। ਸ਼ੁਰੂਆਤੀ ਰਿਪੋਰਟ 'ਚ ਖੁਲਾਸਾ ਹੋਇਆ ਕਿ ਘਟਨਾ ਦੇ ਸਮੇਂ ਹਸਪਤਾਲ ਦਾ ਆਕਸੀਜਨ ਪਲਾਂਟ ਇੱਕ ਦਰਜਾ ਚਾਰ ਮੁਲਾਜ਼ਮ ਦੇ ਹਵਾਲੇ ਸੀ, ਜਦ ਕਿ ਇਹ ਕੰਮ ਕਿਸੇ ਟੈਕਨੀਕਲ ਐਕਸਪਰਟ ਦਾ ਹੁੰਦਾ ਹੈ। ਜੀ ਹਾਂ, ਮਰੀਜ਼ਾਂ ਨੂੰ ਸਾਹ ਦੇਣ ਵਾਲਾ ਪਲਾਂਟ ਦਰਜਾ ਚਾਰ ਮੁਲਾਜ਼ਮ ਦੇ ਸਹਾਰੇ ਚੱਲ ਰਿਹਾ ਸੀ।
ਇਸ ਵਕਤ ਮੈਂ ਜਿਹੜੀ ਥਾਂ ਦੇ ਉੱਤੇ ਖੜਾ ਵਾਂ, ਮੇਰੇ ਮਗਰ ਤੁਸੀਂ ਆਕਸੀਜਨ ਦਾ ਇਹ ਪਲਾਂਟ ਵੇਖ ਸਕਦੇ ਹੋ। ਹਜ਼ਾਰ ਐਲ ਪੀ ਐਮ ਦਾ ਜਿਹੜਾ ਇਹ ਪਲਾਂਟ ਹੈ, ਜਿਹੜੀ ਇੱਕ ਗੱਲ ਆਖੀ ਗਈ ਡਾਕਟਰਾਂ ਵੱਲੋਂ, ਇਸ ਚੀਜ਼ ਨੂੰ ਮੰਨਿਆ ਗਿਆ ਕਿ ਇਸ ਪਲਾਂਟ ਦੇ ਅੰਦਰ ਜਿਹੜਾ ਕੰਪਰੈਸ਼ਰ ਲੱਗਾ ਸੀ, ਉਹਦੇ ਵਿੱਚ ਕੁਝ ਸਮੇਂ ਵਾਸਤੇ ਜਿਹੜਾ ਕਿ ਫਲਕਚੁਏਸ਼ਨ ਆਈ, ਯਾਨੀ ਕਿ ਟਰਾਮਾ ਵਾਰਡ ਦੇ ਵਿੱਚ ਜਿਹੜਾ ਹੈ ਕਿ ਉਹ ਆਕਸੀਜਨ ਦੀ ਸਪਲਾਈ ਜਿਹੜੀ ਹੈ ਕਿ ਉਹ ਫਲਕਚੁਏਟ ਹੋਈ ਹੈ, ਯਾਨੀ ਕਿ ਏਅਰ ਪ੍ਰੈਸ਼ਰ ਉਹਦਾ ਘਟਿਆ। ਹਾਲਾਂਕਿ ਹੁਣ ਜਾਂਚ ਰਿਪੋਰਟ ਜਦੋਂ ਕੱਲ ਇੱਥੇ ਸ਼ੁਰੂ ਹੁੰਦੀ ਹੈ, ਜਾਂਚ ਕਮੇਟੀ ਜਿਹੜੀ ਆਉਂਦੀ ਹੈ, ਜਿਹਦੇ head Anil Goyal Punjab health system corporation ਦੇ ਡਾਇਰੈਕਟਰ ਨੇ, ਆ ਕੇ ਸਿਵਲ ਹਸਪਤਾਲ ਦੇ ਵਿੱਚ ਬੈਠਦੇ ਨੇ, ਹਸਪਤਾਲ ਦਾ ਰਾਉਂਡ ਵੀ ਕਰਦੇ ਨੇ, ਟਰਾਮਾ ਵਾਰਡ ਵੀ ਜਾਂਦੇ ਨੇ ਤੇ ਉਸ ਤੋਂ ਬਾਅਦ ਆਪਣੀ ਜਿਹੜੀ ਹੈ ਕਿ ਕਾਰਵਾਈ ਅੱਗੇ ਲੈ ਕੇ ਚੱਲਦੇ ਨੇ। ਹੁਣ ਸ਼ੁਰੂਆਤੀ ਜਿਹੜੀ ਇੱਕ ਜਾਂਚ ਹੋਈ ਹੈ, ਰਿਪੋਰਟ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ। ਐਡੇ ਵੱਡੇ ਪਲਾਂਟ ਨੂੰ ਜਿਹੜਾ ਹੈ ਕਿ ਉਹ ਐਤਵਾਰ ਨੂੰ ਛੁੱਟੀ ਉੱਤੇ ਜਿਹੜਾ ਹੈ ਕਿ ਆਪਰੇਟਰ ਹੋਣ ਕਰਕੇ ਇੱਕ ਦਰਜਾ ਚਾਰ ਮੁਲਾਜ਼ਮ ਜਿਹੜਾ ਹੈ ਕਿ ਉਹ ਇਹਨੂੰ ਸਾਂਭਦਾ ਪਿਆ ਸੀਗਾ। ਜਦੋਂ ਦਰਜਾ ਚਾਰ ਦੀ ਜਿਹੜੀ ਹੈ ਕਿ ਅਪਾਇੰਟਮੈਂਟ ਹੁੰਦੀ ਹੈ, ਹਾਲਾਂਕਿ ਉਹ ਇੱਕ ਪ੍ਰਾਈਵੇਟ ਕੰਪਨੀ ਵੱਲੋਂ ਜਿਹੜਾ ਕਿ ਕੰਟਰੈਕਚੁਅਲ ਬੇਸ ਦੇ ਉੱਤੇ ਜਿਹੜਾ ਕਿ ਉਹ ਕੰਮ ਕਰਦਾ ਤੇ ਉਹਦੀ ਅਪਾਇੰਟਮੈਂਟ ਲੈਟਰ ਦੇ ਉੱਤੇ ਜਿਹੜਾ ਹੈ ਕਿ ਉਹ ਵਾਰਡ ਸਰਵੈਂਟ ਵਜੋਂ ਜਿਹੜਾ ਹੈ ਕਿ ਉਹਦੀ ਅਪਾਇੰਟਮੈਂਟ ਹੁੰਦੀ ਹੈ।
ਸੂਤਰਾਂ ਮੁਤਾਬਕ ਸ਼ੁਰੂਆਤੀ ਜਾਂਚ ਰਿਪੋਰਟ 'ਚ ਜ਼ਿਕਰ ਕੀਤਾ ਗਿਆ ਹੈ ਕਿ ਛੇ ਵੱਜ ਕੇ ਪੰਜਾਹ ਮਿੰਟ ਤੇ ਦਰਜਾ ਚਾਰ ਮੁਲਾਜ਼ਮ ਨੇ ਕੰਪਰੈਸਰ ਬਦਲਣਾ ਸ਼ੁਰੂ ਕਰ ਦਿੱਤਾ ਸੀ ਤੇ ਚੰਦ ਮਿੰਟਾਂ 'ਚ ਉਸਨੇ ਅਜਿਹਾ ਕਰ ਵੀ ਦਿੱਤਾ। ਬੀਤੇ ਕੱਲ੍ਹ ਇਹ ਜਾਣਕਾਰੀ ਸਾਹਮਣੇ ਆਈ ਸੀ ਕਿ ਪਹਿਲੀ ਮੌਤ ਸੱਤ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਪੰਦਰਾਂ ਸਾਲਾ ਲੜਕੀ ਦੀ ਹੋਈ ਹੈ, ਜਿਸ ਨੂੰ ਇੱਕ ਸੱਪ ਨੇ ਡੱਸ ਲਿਆ ਸੀ। ਤਾਂ ਕੀ ਇਹ ਮੰਨਿਆ ਜਾਵੇ ਕਿ ਆਕਸੀਜਨ ਦੀ ਕਮੀ ਆਉਣ ਤੋਂ ਬਾਅਦ, ਉਸ ਦਾ ਪ੍ਰੈਸ਼ਰ ਘਟਣ ਤੋਂ ਬਾਅਦ ਹੀ ਇਹਨਾਂ ਮਰੀਜ਼ਾਂ ਦੀ ਹਾਲਤ ਹੋਰ ਵਿਗੜਨੀ ਸ਼ੁਰੂ ਹੋ ਗਈ ਸੀ? ਦੱਸੋ ਕਿ ਕੀ ਸਮਝੀਏ, ਕਿਉਂਕਿ ਜਾਂਚ ਟੀਮ ਦੇ ਮੁਖੀ ਨੇ ਗੱਲ ਆਖੀ ਸੀ ਕਿ ਮਰੀਜ਼ਾਂ ਦੀ ਹਾਲਤ ਸਾਢੇ ਛੇ ਵਜੇ ਦੇ ਕਰੀਬ ਵਿਗੜਨੀ ਸ਼ੁਰੂ ਹੋ ਗਈ ਸੀ।
ਹੈਗੀ ਹੈ ਕਿ there was a snag at the P S A plant and
At six twenty-five?
I, I'm not, ਕੋਈ nobody can tell ਕਿ ਛੇ twenty-five patient ਨੂੰ ਸਿੰਪਟਮ ਆਇਆ ਉਸ symptom ਆਇਆ ਸਾਢੇ ਛੇ
Patient ਨੂੰ symptom six twenty-five.
About six thirty.
ਵਜੇ ਸ਼ੁਰੂ ਹੋਇਆ।
ਤਾਂ ਕੀ ਵੀਹ ਮਿੰਟਾਂ ਤੱਕ ਆਕਸੀਜਨ ਲੈਵਲ 'ਚ ਆਈ ਕਮੀ ਜਾਂ ਆਕਸੀਜਨ ਲੈਵਲ 'ਚ ਆਇਆ ਉਤਾਰ ਚੜ੍ਹਾਅ ਹੀ ਇਹਨਾਂ ਮੌਤਾਂ ਦਾ ਕਾਰਨ ਬਣਿਆ? ਦੱਸੋ ਕਿ ਕੀ ਸਮਝੀਏ, ਕਿਉਂਕਿ ਇਸ ਇਤਫਾਕ ਤੇ ਯਕੀਨ ਕਰਨਾ ਜ਼ਰਾ ਮੁਸ਼ਕਿਲ ਹੈ ਕਿ ਜਿਸ ਸਮੇਂ ਆਕਸੀਜਨ ਲੈਵਲ ਉੱਤੇ ਥੱਲੇ ਹੋ ਰਿਹਾ ਸੀ, ਅਚਾਨਕ ਉਸੇ ਸਮੇਂ ਬਿਮਾਰੀਆਂ ਦੇ ਚਲਦੇ ਇਹਨਾਂ ਮਰੀਜ਼ਾਂ ਦੀ ਹਾਲਤ ਵਿਗੜ ਗਈ। ਪੋਸਟਮਾਰਟਮ ਇਹਨਾਂ ਮੌਤਾਂ ਦੀ ਮਿਸਟਰੀ ਨੂੰ ਸੁਲਝਾ ਸਕਦਾ ਸੀ, ਪਰ ਉਹ ਵੀ ਕਰਵਾਇਆ ਨਹੀਂ ਗਿਆ।
ਹੁਣ ਜਾਂਚ ਜਿਸ ਤਰੀਕੇ ਦੇ ਨਾਲ ਅੱਗੇ ਵੱਧਦੀ ਪਈ ਹੈ, ਬਹੁਤ ਸਾਰੀਆਂ ਐਸੀਆਂ ਜਿਹੜੀਆਂ ਨੇ ਕਿ ਉਹ ਖਾਮੀਆਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ, ਕਿਉਂਕਿ ਕੁਝ ਕੀ ਦੂਰੀ ਦੇ ਉੱਤੇ ਜਿਹੜਾ ਕਿ ਟਰੋਮਾ ਵਾਰਡ ਹੈ। ਹੁਣ ਅਸਲ ਦੇ ਵਿੱਚ ਉਹ ਵੀਹ ਮਿੰਟ ਵੀਹ ਮਿੰਟ ਦਾ ਮੈਂ ਜ਼ਿਕਰ ਤਾਂ ਕਰ ਰਿਹਾ ਵਾਂ ਕਿਉਂਕਿ ਛੇ ਵੱਜ ਕੇ ਤੀਹ ਮਿੰਟ ਦੇ ਆਸ-ਪਾਸ ਜਿਹੜਾ ਕਿ ਡਾਕਟਰ ਗੋਇਲ ਨੇ ਇਹ ਕੱਲ ਬਿਆਨ ਦਿੱਤਾ ਸੀਗਾ ਕਿ ਸਿੰਪਟਮ ਆਣੇ ਪੇਸ਼ੈਂਟ ਨੂੰ ਸ਼ੁਰੂ ਹੋ ਗਏ ਸੀ, ਯਾਨੀ ਕਿ ਏਅਰ ਪ੍ਰੈਸ਼ਰ ਸੰਬੰਧੀ ਜਿਹੜੀ ਹੈ ਕਿ ਘਟਣ ਦੀਆਂ ਜਿਹੜੀਆਂ ਕਿ ਉਹ ਲੱਛਣ ਦਿਸਣੇ ਸ਼ੁਰੂ ਹੋ ਗਏ ਸੀ ਮਰੀਜ਼ਾਂ ਦੇ ਵਿੱਚ। ਹੁਣ ਇਸ ਜਿਹੜੀ ਵੀਹ ਮਿੰਟ ਦਾ ਹੈ, ਕਿਉਂਕਿ ਜਾਣਕਾਰੀ ਇਹ ਵੀ ਮਿਲਦੀ ਪਈ ਹੈ ਕਿ ਛੇ ਪੰਜਾਹ ਤੱਕ ਜਿਹੜਾ ਹੈ ਕਿ ਉਹ ਇਸ ਦੇ ਫਲਕਚੁਏਸ਼ਨ ਹੋਈ ਤੇ ਕੁਝ ਹੀ ਮਿੰਟਾਂ ਦੇ ਅੰਦਰ ਉਸ ਤੋਂ ਬਾਅਦ ਜਿਹੜਾ ਹੈ ਕਿ ਇਹਦੇ ਅੰਦਰ ਕੰਪਰੈਸ਼ਰ ਸੀਗੇ, ਇੱਕ ਜਿਹੜਾ ਖਰਾਬ ਹੋਇਆ, ਦੂਸਰੇ ਤੇ ਜਿਹੜਾ ਕਿ ਉਹਨੂੰ ਸ਼ਿਫਟ ਕਰ ਦਿੱਤਾ ਗਿਆ। ਓਵਰਆਲ ਇਸ ਮਾਮਲੇ ਦੇ ਵਿੱਚ ਉਹ ਵੀਹ ਪੱਚੀ ਮਿੰਟ ਦਾ ਜਿਹੜਾ ਗਲਿੰਚ ਰਿਹਾ ਵੈ, ਜਿਹੜੀ ਆਕਸੀਜਨ ਦੀ ਜਿਹੜਾ ਏਅਰ ਪ੍ਰੈਸ਼ਰ ਆ ਉਹ ਜਿਸ ਤਰੀਕੇ ਦੇ ਨਾਲ ਫਲਕਚੁਏਟ ਹੋਇਆ ਵੈ, ਉਹਨੇ ਕਿਸ ਤਰੀਕੇ ਦੇ ਨਾਲ ਰਿਐਕਟ ਕੀਤਾ ਤੇ ਖਾਸ ਤੌਰ ਤੇ ਜਾਂਚ ਰਿਪੋਰਟ ਜਿਹੜੀ ਹੈ ਕਿ ਹੁਣ ਕਿਹੜੇ ਪਾਸੇ ਵੱਲ ਅੱਗੇ ਤੁਰੀ ਹੈ, ਕਿਉਂਕਿ ਕੱਲ ਐਕਸੀਅਨ ਵੀ ਇੱਥੇ ਮੌਜੂਦ ਸੀਗੇ, ਹੋਰ ਕਈ ਟੈਕਨੀਸ਼ੀਅਨ ਵੀ ਮੌਜੂਦ ਸੀਗੇ ਜੋ ਪਲਾਂਟ ਦੇ ਸੰਬੰਧੀ ਜਾਣਕਾਰੀ ਰੱਖਦੇ ਨੇ, ਹਸਪੀਟਲ 'ਚ ਬਾਕੀ ਕੀ ਸਿਸਟਮ ਚੱਲਦਾ ਪਿਆ, ਇਹਦੀ ਸਾਰੀ ਜਿਹੜੀ ਰਿਪੋਰਟ ਹੈ ਉਹ ਹੁਣ ਤਿਆਰ ਕਰ ਲਿੱਤੀ ਗਈ ਹੈ। ਹੁਣ ਉਡੀਕ ਹੋਏਗੀ ਕਿ ਅਸਲ ਜਿਹੜੀ ਫੈਕਟਸ ਤੇ ਫਾਈਂਡਿੰਗ ਜਿਹੜੀਆਂ ਨੇ ਕਿ ਉਸ ਰਿਪੋਰਟ ਦੇ ਵਿੱਚ ਕਿਸ ਤਰੀਕੇ ਦੇ ਨਾਲ ਉੱਭਰ ਕੇ ਸਾਹਮਣੇ ਆਉਂਦੀਆਂ ਨੇ। ਪਰ ਸਭ ਤੋਂ ਵੱਡਾ ਜਿਹੜਾ ਉਹ ਸਵਾਲ, ਐਡਾ ਵੱਡਾ ਪਲਾਂਟ ਤੇ ਉਹਦੀ ਜਿਹੜੀ ਦੇਖ ਰੇਖ ਦਰਜਾ ਚਾਰ ਯਾਨੀ ਕਿ ਵਾਰਡ ਸਰਵੈਂਟ ਕਰਦਾ ਹੋਵੇ, ਹੁਣ ਜਵਾਬਦੇਹੀ ਤਾਂ ਜਿਹੜੀ ਹੈ ਕਿ ਉਹ ਰਿਪੋਰਟ ਦੇ ਜ਼ਰੀਏ ਜ਼ਰੂਰ ਬਣੇਗੀ। ਸਭ ਤੋਂ ਵੱਡਾ ਜਵਾਬ ਜਿਹੜਾ ਹੈ ਕਿ ਉਹ ਐਡਮਿਨਿਸਟ੍ਰੇਸ਼ਨ ਨੂੰ ਹੈਂਡਲ ਕਰਨ ਵਾਲੇ ਉਸ ਸੀਨੀਅਰਸ ਡਾਕਟਰ ਨੂੰ ਵੀ ਦੇਣਾ ਹੋਏਗਾ ਕਿ ਇਹ ਸਾਰਾ ਕੁਝ ਜਿਹੜਾ ਹੈ ਕਿ ਹੁੰਦਿਆਂ ਸੁੰਦਿਆਂ ਕੀ ਤੁਸੀਂ ਉੱਤੇ ਦੱਸਿਆ, ਜੇ ਦੱਸਿਆ ਤੇ ਉੱਤੇ ਕਾਰਵਾਈ ਕਿਉਂ ਨਹੀਂ ਹੋਈ? ਲੜੀ ਬਹੁਤ ਲੰਬੀ ਬਣੇਗੀ ਕਿਉਂਕਿ ਤਿੰਨ ਮੌਤਾਂ ਦਾ ਸਵਾਲ ਹੈ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰੋਮਿਸ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।